ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਚੈਨਲ ਰਾਹਾਂ ਦੇ ਮੁਸਾਫਰ ਤੇ। ਪਾਰਟ ਟੂ ਦੀ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਹੋਪ ਸੋ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਵੀ ਪਸੰਦ ਆਈਆਂ ਹੋਣਗੀਆਂ ਤੇ ਇਹ ਵੀ ਵੀਡੀਓ ਤੁਹਾਨੂੰ ਪਸੰਦ ਆਏਗੀ। ਅਸੀਂ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵੱਲ ਨੂੰ। ਆਓ ਜੀ, ਨਾਲ ਨਾਲ ਤੁਸੀਂ ਵੀਡੀਓ ਦੇਖੋ ਤੇ ਆਪਣੇ ਜੋ ਵੀ ਤੁਹਾਡੇ ਸੁਜੈਸਟ ਹੁੰਦੇ ਆ, ਉਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹਦੇ ਵਿੱਚ ਦੋ ਨਦੀਆਂ ਆਪਸ ਵਿੱਚ ਮਿਲ ਰਹੀਆਂ ਨੇ ਤੇ ਬਹੁਤ ਹੀ ਸੁੰਦਰ ਤਰੀਕੇ ਨਾਲ ਲੋਕਾਂ ਨੇ ਆਪਣੇ ਘਰਾਂ ਨੂੰ ਸਜਾਇਆ ਹੋਇਆ, ਜੋ ਕਿ ਪਹਾੜਾਂ ਦੀ ਸੁੰਦਰਤਾ ਨੂੰ ਹੋਰ ਵੱਧ ਵਧਾਉਂਦੇ ਆ ਤੇ ਦੇਖਣ ਯੋਗ ਹੁੰਦੇ ਆ। ਅਸੀਂ ਵੀ ਗੱਡੀ ਰੋਕ ਕੇ ਇਹਨਾਂ ਚੀਜ਼ਾਂ ਦਾ ਆਨੰਦ ਮਾਣਿਆ ਤੇ ਫਿਰ ਅੱਗੇ ਨੂੰ ਚੱਲੇ ਪਾਏ ਜੀ। ਹੋਣਗੇ। ਆ ਇੱਕ ਹੋਰ ਤੁਹਾਡੇ ਸਾਹਮਣੇ ਆ ਛੋਟਾ ਜਿਹਾ ਜੰਤਰ ਆ ਜੀ, ਜਿਹਨੂੰ ਆਪਾਂ ਚੁੱਲ੍ਹਾ ਕਹਿ ਦਿੰਦੇ ਆ, ਤੇ ਉਹ ਅਸੀਂ ਰੱਖਿਆ ਤੇ ਹੁਣ ਅਸੀਂ ਥੋੜ੍ਹਾ ਜਿਹਾ ਕੁਛ ਬਣਾ ਕੇ ਖਾਣ ਦੀ ਤਿਆਰੀ ਵਿੱਚ ਆ। ਸਾਰੇ ਮੁੰਡੇ ਆਪੋ ਆਪਣਾ ਕੰਮ ਕਰ ਰਹੇ ਸੀ, ਕਿ ਕੋਈ ਪਿਆਜ਼ ਕੱਟ ਰਿਹਾ ਸੀ, ਕੋਈ ਤੜਕਾ ਲਾਉਣ ਦੀ ਤਿਆਰੀ ਦੇ ਵਿੱਚ ਸੀਗਾ। ਤੇ ਇਹ ਤੁਸੀਂ ਵੀ ਜਦੋਂ ਕਿਤੇ ਵੀ ਯਾਤਰਾ ਤੇ ਜਾਣਾ ਹੈ, ਤੁਸੀਂ ਛੋਟਾ ਜਿਹਾ ਗੈਸ ਤੇ ਚੁੱਲ੍ਹਾ ਜ਼ਰੂਰ ਲੈ ਕੇ ਜਾਓ। ਇਹ ਬਹੁਤ ਕੰਮ ਆਉਂਦਾ ਜੀ। ਰਸਤੇ 'ਚ ਵਿੱਚ ਤੁਸੀਂ ਕਿਤੇ ਵੀ ਆਪਣੀ ਚਾਹ ਬਣਾ ਕੇ ਪੀ ਸਕਦੇ ਹੋ, ਮੈਗੀ ਬਣਾ ਕੇ ਖਾ ਸਕਦੇ ਹੋ, ਸੈਂਡਵਿਚ ਬਣਾ ਕੇ ਖਾ ਸਕਦੇ ਹੋ। ਇਹਦਾ ਕੋਈ ਜ਼ਿਆਦਾ ਨਾ ਤਾਂ ਵਜ਼ਨ ਆ ਤੇ ਨਾ ਹੀ ਕੋਈ ਇੰਨਾ ਜ਼ਿਆਦਾ ਖਰਚਾ ਵਾ। ਇਹ ਮਾਰਕੀਟ 'ਚੋਂ ਲਗਭਗ ਸੱਤ ਅੱਠ ਸੌ ਦੇ ਤਕਰੀਬਨ ਮਿਲ ਜਾਂਦਾ ਵਾ ਤੇ ਬਟ ਕੰਮ ਬੜੇ ਦਿੰਦਾ ਵਾ। ਲਓ ਜੀ, ਮੈਗੀ ਬਣ ਕੇ ਰੈਡੀ ਆ, ਕਰਕੇ ਟੇਸਟ ਆਪਾਂ ਅੱਗੇ ਨੂੰ ਪਾਈਏ ਜੀ ਚਾਲੇ। ਜਾਂਦੇ ਜਾਂਦੇ ਰਸਤੇ ਵਿੱਚ ਅਸੀਂ ਜੋ ਚੀਜ਼ਾਂ ਨੋਟ ਕੀਤੀਆਂ, ਉਹਦੇ ਵਿੱਚ ਜਿੱਦਾਂ ਕਿ ਕਾਫੀ ਜਗ੍ਹਾ 'ਤੇ ਇੱਕ ਟਨਲਾਂ ਬਣ ਰਹੀਆਂ ਨੇ ਨਵੀਆਂ ਤੇ ਪੁਲਾਂ ਦਾ ਵੀ ਨਿਰਮਾਣ ਹੋ ਰਿਹਾ ਵਾ। ਹੋਪ ਸੋ ਆਉਣ ਵਾਲੇ ਟਾਈਮ ਦੇ ਵਿੱਚ ਜੋ ਇੱਕ ਯਾਤਰਾ ਵਾਲਾ ਵੇ ਆ, ਉਹ ਟਨਲਾਂ ਦੇ ਵਿੱਚ ਦੀ ਹੋ ਕੇ ਗੁਜ਼ਰੇਗਾ। ਪਹਾੜਾਂ ਦੇ ਵਿੱਚ ਦੀ ਜੋ ਟਨਲਾਂ ਬਣਨੀਆਂ, ਉਹਨਾਂ ਰਾਹੀਂ ਹੋ ਕੇ ਗੁਜ਼ਰੇਗਾ, ਤਾਂ ਜੋ ਆਪਣਾ ਡਿਸਟੈਂਸ ਆ ਕਾਫੀ ਹੱਦ ਤੱਕ ਘੱਟ ਜਾਏਗਾ ਤੇ ਯਾਤਰਾ ਥੋੜ੍ਹੀ ਜਿਹੀ ਸੁਖਾਲੀ ਹੋ ਜਾਊਗੀ।
ਹਲੋ, ਤੁਸੀਂ ਵੀ ਇਹਨਾਂ ਪਹਾੜਾਂ ਦਾ ਮਾਣੋ ਆਨੰਦ। ਦੇਖੋ ਕਿੰਨੇ ਸੋਹਣੇ ਪਹਾੜ, ਕਿੰਨਾ ਸੋਹਣਾ ਵੈਦਰ ਸੀਗਾ। ਸੋਹਣੇ ਸੋਹਣੇ ਪਹਾੜਾਂ ਨੂੰ ਦੇਖਦੇ ਜਾਂਦੇ ਹੋਏ ਰਾਹਾਂ ਦੇ ਵਿੱਚ ਫਿਰ ਚਾਹ ਪੀਣ ਦਾ ਮਨ ਕੀਤਾ। ਲਓ ਜੀ, ਹੁਣ ਆਪਾਂ ਚਾਹ ਧਰ ਲਈ ਆ ਉਸੇ ਚੁੱਲ੍ਹੇ 'ਤੇ ਅਤੇ ਚਾਹ ਪੀ ਕੇ ਫਿਰ ਅੱਗੇ ਵਧਾਂਗੇ ਜੀ। ਚਾਹ ਰੈਡੀ ਹੈ ਜੀ ਆਪਣੀ। ਚਾਹ ਪੀ ਕੇ ਦੋ ਚਾਰ ਮਿੰਟ ਗੱਲਾਂ ਮਾਰੀਆਂ ਅਤੇ ਉਹ ਤੋਂ ਬਾਅਦ ਫਿਰ ਆਪਾਂ ਅੱਗੇ ਨੂੰ ਖਿੱਚਤੀ ਗੱਡੀ ਜੀ ਗੋਬਿੰਦਘਾਟ ਵੱਲ ਨੂੰ। ਲਓ ਜੀ, ਖਤਰਨਾਕ ਪਹਾੜ ਸ਼ੁਰੂ ਹੋ ਚੁੱਕੇ ਹਨ। ਖਤਰਨਾਕ ਆਪਾਂ ਇਹਨਾਂ ਨੂੰ ਤਾਂ ਕਹਿੰਦੇ ਹਾਂ ਕਿਉਂਕਿ ਇਹ ਖੜ੍ਹਵੇਂ ਲੋਟ ਹਨ ਪਹਾੜ ਅਤੇ ਇਹਨਾਂ ਉੱਪਰੋਂ ਪੱਥਰ ਡਿੱਗਣ ਦੇ ਕਾਫੀ ਚਾਂਸ ਹੁੰਦੇ ਨੇਗੇ, ਬਟ ਉੱਥੋਂ ਦੀ ਗੌਰਮੈਂਟ ਇਹਨਾਂ ਉੱਪਰ ਕਈ ਕਾਫੀ ਤਰ੍ਹਾਂ ਦਾ ਇਸ ਚੀਜ਼ ਤੋਂ ਨਿਯੁਕਤ ਪਾਉਣ ਲਈ ਜਾਲ ਵਗੈਰਾ ਲਾ ਰਹੇ ਨੇਗੇ ਅਤੇ ਤਾਂ ਜੋ ਨੀਚੇ ਜਾਂਦੀ ਗੱਡੀ ਦੇ ਮੂਹਰੇ ਪੱਥਰ ਨਾ ਡਿੱਗੇ, ਅਤੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਉਤਰਾਖੰਡ ਦੀ ਗੌਰਮੈਂਟ। ਇਹ ਜੋ ਤੁਸੀਂ ਦੇਖ ਰਹੇ ਹੋ ਟਰੱਕ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਵਾਪਸ ਆਇਆ ਵਾ, ਹੋ ਸਕਦਾ ਇਹ ਓਪਨਿੰਗ ਸੈਰਮਨੀ 'ਤੇ ਗਏ ਹੋਣ ਅਤੇ ਆਹ ਕੁਛ ਵੀਰ ਵੀ ਝੰਡੇ ਲੱਗੇ ਹੋਏ ਜਿਨ੍ਹਾਂ ਦੇ ਮੋਟਰਸਾਈਕਲ 'ਤੇ, ਉਹ ਵੀ ਵਾਪਸ ਘਰ ਨੂੰ ਜਾ ਰਹੇ ਨੇਗੇ। ਹੁਣ ਆਪਾਂ ਤਕਰੀਬਨ ਲਗਭਗ ਪਹੁੰਚਣ ਵਾਲੇ ਹੀ ਹਾਂ ਗੋਬਿੰਦਘਾਟ ਦੇ ਗੁਰਦੁਆਰਾ ਸਾਹਿਬ ਕੋਲ। ਲਓ ਜੀ, ਅਸੀਂ ਆਪਣੀ ਕਾਰ ਪਾਰਕਿੰਗ ਦੇ ਵਿੱਚ ਲਗਾਤੀ ਆ। ਇਹ ਜਿਹੜੀ ਪਾਰਕਿੰਗ ਦੇ ਵਿੱਚ ਅਸੀਂ ਲਾਇਆ ਸੀ, ਇਹਦੇ ਬਿਲਕੁਲ ਉੱਪਰਲੀ ਸਾਈਡ ਹੈਲੀਪੈਡ ਬਣਿਆ ਹੋਇਆ ਵਾ, ਜਿੱਥੇ ਹੈਲੀਕਾਪਟਰ ਆ ਕੇ ਰੁਕਦਾ ਵਾ।
ਇੱਕ ਚੀਜ਼ ਹੋਰ ਸੰਗਤ ਜੀ, ਜੋ ਵੀ ਹੈਲੀਕਾਪਟਰ ਰਾਹੀਂ ਯਾਤਰਾ ਪੂਰੀ ਕਰਨਾ ਚਾਹੁੰਦੇ ਨੇ ਤਾਂ ਉਹ ਔਨਲਾਈਨ ਟਿਕਟ ਬੁੱਕ ਪਹਿਲਾਂ ਕਰਵਾ ਕੇ ਆਉਣ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਡਿਸਕਾਊਂਟ ਮਿਲਦਾ ਵਾ ਅਤੇ ਜੋ ਆਪਣਾ ਐਟ ਏ ਟਾਈਮ 'ਤੇ ਬੁਕਿੰਗ ਕਰਾਉਣੀ ਉਹ ਆਪਾਂ ਨੂੰ ਟਿਕਟ ਮਹਿੰਗੀ ਮਿਲਦੀ ਹੈ, ਕਿਉਂਕਿ ਉਹਨਾਂ ਕੋਲ ਐਡਵਾਂਸ ਬੁਕਿੰਗਸ ਹੁੰਦੀਆਂ ਨੇ। ਹੈਲੀਕਾਪਟਰ ਦੀ ਟਿਕਟ ਪਰ ਹੈੱਡ ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਦੇ ਵਿੱਚ ਹੈ। ਅਕੋਰਡਿੰਗ ਟੂ ਸੰਗਤ ਇਹਦਾ ਰੇਟ ਅਪ ਡਾਊਨ ਹੁੰਦਾ ਰਹਿੰਦਾ ਵਾ। ਜਦੋਂ ਵੀ ਤੁਸੀਂ ਆਓ ਤਾਂ ਐਡਵਾਂਸ ਬੁਕਿੰਗ ਕਰਵਾ ਕੇ ਹੀ ਆਓ। ਇਹ ਹੈ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦਘਾਟ। ਤੁਸੀਂ ਵੀ ਕਰੋ ਜੀ ਦਰਸ਼ਨ। ਬਹੁਤ ਸੋਹਣੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਸਜਾਇਆ ਹੋਇਆ ਸੀਗਾ, ਫੁੱਲਾਂ ਦੇ ਨਾਲ ਸਜਾਵਟ ਕੀਤੀ ਹੋਈ ਸੀਗੀ ਅਤੇ ਪਹਾੜਾਂ ਦੇ ਵਿੱਚ ਦੀ ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਲੱਗ ਰਿਹਾ ਸੀਗਾ। ਤੁਸੀਂ ਵੀ ਕਰੋ ਜੀ ਦਰਸ਼ਨ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦੇ ਰੁਕਣ ਲਈ ਸਰਾਵਾਂ ਦਾ ਨਿਰਮਾਣ ਕੀਤਾ ਹੋਇਆ ਹੈ। ਤੁਸੀਂ ਇੱਥੇ ਰਹਿ ਵੀ ਸਕਦੇ ਹੋ ਅਤੇ ਬਹੁਤ ਸੰਗਤ ਜ਼ਿਆਦਾਤਰ ਗੋਬਿੰਦਘਾਟ ਦੇ ਵਿੱਚ ਹੀ ਰੁਕ ਕੇ ਦੂਸਰੇ ਦਿਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਧਾਮ ਵੱਲ ਨੂੰ ਨਿਕਲਦੀ ਹੈ, ਗੋਬਿੰਦ ਧਾਮ ਵੱਲ ਨੂੰ। ਅਤੇ ਅਸੀਂ ਵੀ ਜੀ ਅੱਜ ਇੱਥੇ ਹੀ ਰੁਕਾਂਗੇ ਅਤੇ ਕੱਲ੍ਹ ਨੂੰ ਸਵੇਰੇ ਜਲਦੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਵੱਲ ਨੂੰ ਜਾਵਾਂਗੇ।
ਸਿੰਘਾਸਨ ਬ੍ਰਹਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ।
ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਦ ਜਮ ਤਰਾਸ ਮਿਟਾਈ। ਇਕ ਅਰਦਾਸ ਘਾਟ ਕੀਰਤ ਕੀ, ਗੁਰੂ ਰਾਮਦਾਸ ਰਾਮ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਸੋ ਭਈ ਸਾਹਿਬ ਕੈ ਅਚਰਜ ਦੇਖ ਵਡਾਈ। ਹਰ ਸਿਮਰੋ ਸਿਮਰੋ ਆਨੰਦ ਕਰ ਨਾਨਕ ਪ੍ਰਭ।
ਹੋਪ ਸੋ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਫਿਰ ਕੱਲ੍ਹ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਕੱਲ੍ਹ ਨੂੰ ਅਸੀਂ ਯਾਤਰਾ ਕਰਨੀ ਆ ਜੀ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਵੱਲ ਦੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।